ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਗੇ ਚੜ੍ਹਨ ਗੜ੍ਹੀ ਚੋਂ ਘੋੜੀ ਨੀ, ਅਜੇ ਉਮਰ ਦੋਹਾਂ ਦੀ ਥੋੜ੍ਹੀ ਨੀ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ, ਬੈਰੀ ਨਾਲ ਆਡਾ ਲਾਉਣ ਨੂੰ ਦੇਖੋ ਚੱਲੇ ਮੌਤ ਵਿਆਉਣ ਨੂੰ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਹੱਥੀਂ ਕਰਕੇ ਤੋਰੇ ਤਿਆਰ ਨੇ, ਕਿੰਨੇ ਸੋਹਣੇ ਅਜੀਤ ਜੁਝਾਰ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਭਾਈਆਂ ਨਾਲ ਹੁੰਦੇ ਸੀਰ ਜੀ, ਇਹਨਾਂ ਬਾਹੁਣੀ ਐ ਸ਼ਮਸ਼ੀਰ ਜੀ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਵਿੱਚ ਸੀਨੇ ਵੱਜਦੇ ਤੀਰ ਨੇ, ਡਿੱਗੇ ਧਰਤੀ ਤੇ ਦੋਵੇਂ ਵੀਰ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਤੁਸੀਂ ਪਾ ਗਏ ਸ਼ਹੀਦੀ। ਛੋਟੀ ਉਮਰੇ ਕੁਰਬਾਨੀਆਂ ਦੇ, ਸਿਦਕ ਬੜਾ ਲਾਸਾਨੀਆਂ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਨੀ ਦੋ ਹੱਥ ਸੂਬੇ ਦੇ ਆਏ ਨੇ ਵੀ ਗੋਬਿੰਦ ਸਿੰਘ ਦੇ ਜਾਏ ਨੇ, ਵੀ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ।
ਫਤਿਹ ਨਾਲ ਨੇ ਜੋਰਾਵਰ ਹੋਣੇ, ਮਾਤਾ ਗੁਜਰੀ ਜੀ ਗਏ ਠਰ ਹੋਣੇ। ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਮਾਤਾ ਗੁਜਰੀ ਦੀ ਗੋਦੀ ਬਹਿੰਦੇ ਨੇ, ਤੁਸੀਂ ਫਿਕਰ ਕਰੋ ਨਾ ਕਹਿੰਦੇ ਨੇ, ਦੋਵੇਂ ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਸੂਬੇ ਨੂੰ ਕੱਖ ਨਾ ਗੌਲਦੇ, ਸੂਬੇ ਨੂੰ ਕੱਖ ਨਾ ਗੌਲਦੇ, ਸੱਚ ਤਿੱਖੜਾ ਮੂੰਹ ਤੇ ਬੋਲਦੇ। ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ। ਇੱਟਾਂ ਵਿੱਚ ਲੁਕਦੇ ਜਾਂਦੇ ਨੇ, ਨਿਰਵੈਰ ਖੌਫ ਦਾ ਪਾਉਂਦੇ ਨੇ, ਦੋਵੇਂ ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਕਰ ਸਿੱਖੀ ਦਾ ਵੇੜਾ ਦੂਰ ਜੀ, ਨਿੱਕੇ ਹੋਇਆਂ ਦੀ ਕੁੱਖ ਤੇ ਨੂਰ ਜੀ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।